ਜਿਹੜੇ ਪਹੁੰਚੇ ਹੈ ਬਾਈ ਜਗਦੀਪ ਸਿੰਘ ਜੀ ਗਟਰਾ, ਉਹਨਾਂ ਦਾ ਵੱਡਾ ਧੰਨਵਾਦ ਹੈ, ਵੱਡਾ ਸਹਿਯੋਗ ਹੈ ਇਸ ਵੱਡੇ ਖੇਡ
ਦਾ ਵੱਡਾ ਮਾਣ
ਹੈ। ਆ ਕਹਿੰਦੇ ਹੈਪੀ ਹੈ ਸਾਹਨੇਵਾਲ ਦੀ ਧਰਤੀ।
ਐਮਐਲਏ ਸਾਹਿਬ ਦਾ ਬਹੁਤ ਬੜਾ ਧੰਨਵਾਦ ਹੈ, ਕਿਉਂਕਿ ਇਹਨਾਂ ਪਿੰਡਾਂ ਦਾ ਮਾਣ ਬਹੁਤ ਕਹਿੰਦੇ ਉੱਚਾ ਕੀਤਾ। ਮੋਢਾ ਮੋਢਾ ਜੋੜ ਕੇ ਖੜਦੇ ਆ, ਕੋਈ ਵੀ ਕੰਮ ਹੋਵੇ ਇਲਾਕੇ ਹਰ ਵਿਸ਼ੇਸ਼ ਤੌਰ ਤੇ ਸਾਡਾ ਢਾਈ ਚੱਲੀ ਜਾਂਦਾ ਹਰ ਸੰਗਤ।
ਸਾਡਾ ਵੱਡਾ ਵੀਰ ਬਾਈ ਰਿੰਕੂ ਮਾਣੂਕੇ ਪੰਜਾਬ ਪੁਲਿਸ, ਉਹ ਸਾਡਾ ਵੀਰ ਆਇਆ, ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਮੁਲਾਜ਼ਮ ਵੀਰ ਆਏ ਆ, ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਦੇ ਆ। ਵੀ ਮਸੀਤਾਂ ਵਾਲਿਆ, ਬਹੁਤ ਬਹੁਤ ਧੰਨਵਾਦ ਰਿੰਕੂ, ਸਾਡੀ ਜ਼ਿੰਦਗੀ ਦਾ ਵਾਲਿਆ ਲੈ ਵੀ ਮਸੀਤਾਂ ਵਾਲਿਆ ਇਸ ਇਲਾਕੇ ਦੇ ਨਾਲ ਮਾਣ ਬਖਸ਼ਿਆ ਤੇ ਦਰਮਿਆਨ ਪਹੁੰਚਿਆ ਹੈ। ਖੇਡਾਂ ਨੂੰ ਪਸੰਦ ਕਰਨ ਵਾਲੇ ਇਨਸਾਨ ਹੈ ਤੇ ਖੇਡ ਮੈਦਾਨ ਦੇ ਅੰਦਰ ਹੈਪੀ ਵਾਲਾ ਪਾ ਰਿਹਾ ਹੈ।
ਹਾਂਜੀ, ਦੇਖੋ ਅੱਧਾ ਘੰਟਾ ਹੋਣਾ ਨੌਜਵਾਨ ਆ ਰਿਹਾ, ਨੌਜਵਾਨਾਂ ਵੱਡਾ ਮੇਲਾ ਬਾਰ ਪਾਲੀ ਬੜਾ ਸਾਹਮਣੇ ਹੀ ਪਿਆਰ ਹੈ। ਹੈਪੀ ਭਰਾ ਦੀ ਤਾੜੀ ਹੈ, ਸਾਹਨੇਵਾਲ ਦੀ ਧਰਤੀ ਹੈ ਔਰ ਸਾਹਮਣੇ ਹਰੀ ਅਮਨ ਕਰ ਸਿੰਘ ਨੌਜਵਾਨ ਭਾਈ ਭਾਈ ਵਾਲਾ ਵੀ ਆ, ਬਹੁਤ ਵੱਡੇ ਮਾਣ ਪਿਆਰ ਵੀ ਹੈ, ਪਰ ਬਾਰ ਪਾਲੀ ਵੱਡਾ ਤਿਆਰ ਪਰ ਤਿਆਰ ਦੂਜੇ ਪਾਸੇ।
ਦੇਖਾਂਗੇ ਵੀ ਕਹਿੰਦੇ ਸਾਡੇ ਵੀਰ ਬਹੁਤ ਸਾਰਾ ਮਾਣ ਪਿਆਰ ਨਾਲ ਪੰਜਾਬੀ ਬੋਲੋ ਤੋਂ ਖੁਸ਼ ਹੋ ਕੇ ਪਹੁੰਚਦਾ ਕਰ ਗਏ ਹੈ, ਵੱਡਾ ਧੰਨਵਾਦ ਕਰਦੇ ਆ। ਇਧਰ ਸਾਡੇ ਪੱਤਰਕਾਰ ਵੀਰਾਂ ਦਾ ਧੰਨਵਾਦ ਹੈ। ਇੱਕ ਓਵਰ ਤੋਂ ਬਾਅਦ ਦੱਸੋ ਜੀ ਕਿੰਨੇ ਰਨ ਬਣ ਗਏ ਹੈ? ਕਹਿੰਦੇ ਪੱਤੋ ਹੀਰਾ ਸਿੰਘ ਨੇ ਖੇਡ ਮੇਲੇ ਤੇ ਬੱਲੇ ਬੱਲੇ ਕਰਵਾਈ ਹੈ। ਇਹ ਤਾਰੇ ਦੀ ਧਰਤੀ ਦਾ।
ਔਰ ਉਧਰ ਸਾਹਮਣੇ ਬੱਲੇ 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 ਜਿਹੜਾ ਕਹਿੰਦੇ ਵਿਸ਼ੇਸ਼ ਤੌਰ ਤੇ ਸਾਡੀ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਜਾ ਰਿਹਾ ਹੈ। ਬਹੁਤ ਬੜਾ ਧੰਨਵਾਦ ਕਰਦੇ ਆਪਾਂ ਉਹਦੇ ਨਾਲ ਬਾਅਦ ਵਿਸ਼ੇਸ਼ ਤੋਂ।
ਏਕਨੂਰ ਸਪੋਰਟਸ ਐਂਡ ਵੈੱਲਫੇਅਰ ਕਲੱਬ ਵੱਲੋਂ ਮੰਡੀ ਨਿਹਾਲ ਸਿੰਘ ਵਾਲਾ ਦੇ ਸਟੇਡੀਅਮ ਵਿੱਚ ਕਰਵਾਏ ਜਾ ਰਹੇ ਅੱਜ ਦੇ ਇਸ ਕ੍ਰਿਕਟ ਟੂਰਨਾਮੈਂਟ ਦੌਰਾਨ ਜਿੰਨੇ ਵੀ ਪ੍ਰਬੰਧਕ ਸਾਹਿਬਾਨ ਨੇ, ਦਰਸ਼ਕ ਸਾਹਿਬਾਨ, ਖਿਡਾਰੀ ਸਾਹਿਬਾਨ, ਕੋਚ ਸਾਹਿਬਾਨ, ਸਭ ਤੋਂ ਪਹਿਲਾਂ ਮੈਂ ਫਤਿਹ ਅਰਜ਼ ਕਰਦਾ, ਪ੍ਰਵਾਨ ਕਰਦੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਦੇ ਨਾਲ ਹੀ ਮੈਂ ਸਮੂਹ ਕਲੱਬ ਮੈਂਬਰਾਂ ਦਾ, ਆਗੂਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਵਧਾਈ ਦਿੰਦਾ, ਕਿਉਂਕਿ ਜਿਹੜਾ ਅੱਜ ਇਹ ਟੂਰਨਾਮੈਂਟ ਕਰਵਾਇਆ ਜਾ ਰਿਹਾ, ਇਹ ਇੱਕ ਬਹੁਤ ਹੀ ਚੰਗੀ ਗੱਲ ਔਰ ਚੰਗੀ ਸੋਚ ਦੀ ਨਿਸ਼ਾਨੀ ਆ, ਕਿਉਂਕਿ ਜਿਹੜੀਆਂ ਖੇਡਾਂ ਉਹ ਮਨੁੱਖ ਦੇ ਜੀਵਨ ਦੇ ਵਿੱਚ ਬਹੁਤ ਅਹਿਮ ਸਥਾਨ ਰੱਖਦੀਆਂ ਨੇ ਔਰ ਅੱਜ ਕੱਲ੍ਹ ਨੌਜਵਾਨਾਂ ਦੇ ਵਿੱਚ ਨਸ਼ਿਆਂ ਦੀ ਪ੍ਰਵਿਰਤੀ ਵੀ ਬੜੀ ਭਾਰੂ ਹੋ ਰਹੀ ਆ, ਪਰ ਜਦੋਂ ਕੋਈ ਨੌਜਵਾਨ ਖੇਡਾਂ ਵੱਲ ਰੁਚਿਤ ਹੋ ਜਾਂਦਾ ਤਾਂ ਉਸ ਸਮੇਂ ਉਹ ਨਸ਼ਿਆਂ ਤੋਂ ਵੀ ਯਕੀਨਨ ਦੂਰ ਰਹਿਣ ਲੱਗ ਜਾਂਦਾ। ਸੋ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਪ੍ਰਬੰਧਕਾਂ ਨੇ ਔਰ ਬਹੁਤ ਸਾਰੀਆਂ ਟੀਮਾਂ ਦੇ ਮੁਕਾਬਲੇ ਹੋ ਰਹੇ ਆ, ਜਿਹਦੇ ਵਿੱਚੋਂ ਫਸਟ ਵੀ ਆਉਣਾ, ਸੈਕੰਡ, ਥਰਡ ਨੰਬਰ ਤੇ ਟੀਮਾਂ ਨੇ ਆਉਣਾ ਔਰ ਜੇਤੂ ਟੀਮਾਂ ਨੂੰ ਮੈਂ ਐਡਵਾਂਸ ਦੇ ਵਿੱਚ ਹੀ ਵਧਾਈ ਦੇਵਾਂਗਾ ਔਰ ਇੱਕ ਵਾਰ ਫੇਰ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ। ਇਹ ਬਹੁਤ ਵਧੀਆ ਉਪਰਾਲਾ ਕੀਤਾ ਜੀ ਔਰ ਇਸ ਤਰ੍ਹਾਂ ਦੇ ਟੂਰਨਾਮੈਂਟ ਹੋਣੇ ਚਾਹੀਦੇ ਆ, ਕਿਉਂਕਿ ਜਿਹੜੀ ਸਾਡੀ ਨੌਜਵਾਨੀ ਨਸ਼ਿਆਂ ਵੱਲ ਧੱਕੀ ਜਾ ਰਹੀ ਆ ਜਾਂ ਜਾ ਰਹੀ ਆ, ਸੋ ਉਸ ਨੌਜਵਾਨੀ ਦੇ ਨਸ਼ਿਆਂ ਤੋਂ ਰੁਕਾਵਟ ਹੁੰਦੀ ਆ ਔਰ ਬੱਚਿਆਂ ਦਾ ਖੇਡਾਂ ਵੱਲ ਰੁਝਾਨ ਵੱਧਦਾ। ਇਸ ਕਰਕੇ ਜਿਹੜੀਆਂ ਖੇਡਾਂ, ਇਹ ਟੂਰਨਾਮੈਂਟ ਬੜੇ ਜ਼ਰੂਰੀ ਆ। ਪਿਛਲੇ ਸਮਿਆਂ ਦੇ ਵਿੱਚ ਬੜੇ ਟੂਰਨਾਮੈਂਟ ਹੁੰਦੇ ਸੀ, ਕਬੱਡੀਆਂ ਦੇ ਮੈਚ ਹੁੰਦੇ ਸੀ, ਘੋਲ ਹੁੰਦੇ ਸੀ, ਹੋਰ ਬਹੁਤ ਸਾਰੀਆਂ ਗੇਮਾਂ ਹੁੰਦੀਆਂ ਸੀਗੀਆਂ, ਜਿਹਦੇ ਨਾਲ ਸਾਡਾ ਜਿਹੜਾ ਨੌਜਵਾਨੀ ਦਾ ਧਿਆਨ ਗਲਤ ਦਿਸ਼ਾ ਵੱਲੋਂ ਰੁਕ ਕੇ ਸਹੀ ਦਿਸ਼ਾ ਵੱਲ ਚਲਾ ਜਾਂਦਾ।
ਜੀ ਗਟਰਾ, ਨਗਰ ਪੰਚਾਇਤ, ਜੋ ਸਾਡੇ ਬਹੁਤ ਹੀ ਸਤਿਕਾਰਯੋਗ ਨੇ, ਬੜਾ ਪਿਆਰ ਹੈ ਪ੍ਰਬੰਧਕਾਂ ਦੇ ਨਾਲ, ਸਾਰਿਆਂ ਦੇ ਨਾਲ ਜਾਣ ਪਹਿਚਾਣ ਕਰਨਗੇ। ਉਸ ਤੋਂ ਬਾਅਦ ਇੱਕ ਯਾਦਗਾਰੀ ਤਸਵੀਰ ਖਿਚਵਾਈ ਜਾਵੇਗੀ। ਸੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਏਕਨੂਰ ਸਪੋਰਟਸ ਕਲੱਬ ਕਹਿੰਦੇ ਨਿਹਾਲ ਸਿੰਘ ਵਾਲਾ ਬੜੇ ਪੂਰੇ ਪੰਜਾਬ ਭਰ ਦੇ ਵਿੱਚ ਹਰੀ ਬਾਬਾ ਇੱਕੋ ਹੀ ਗੱਲ ਚੱਲੀ ਜਾਂਦੀ ਹੈ ਕਿ ਨਿਹਾਲ ਸਿੰਘ ਅੱਜ ਸਰਾ ਹੋਇਆ ਪਿਆ ਹੈ। ਔਰ ਸਾਡੇ ਨੰਬਰਦਾਰ ਸਾਹਿਬ ਬੈਠੇ ਆ ਔਰ ਨਾਲ ਸਾਡੇ ਉਧਰ ਐਮਐਲਏ ਸਾਹਿਬ ਔਰ ਇਲਾਕੇ ਦੇ ਪ੍ਰਧਾਨ ਸਾਹਿਬ ਉਧਰ
ਸਿੰਘ ਵਾਲੇ ਤੋਂ ਇਸ ਇਲਾਕੇ ਦਾ ਮਾਣ ਨੇ ਇਹਨਾਂ ਪਿੰਡਾਂ ਨੇ ਕਹਿੰਦੇ ਵੀ
ਬਹੁਤ ਵੱਡੀ ਹਾਜ਼ਰੀ ਹੈ, ਬੜੀ ਨਿਮਰਤਾ ਦੇ ਨਾਲ ਗਰਾਊਂਡ ਨੂੰ ਕਹਿੰਦੇ ਏਐਸਆਈ ਸਾਹਿਬ ਸਾਡੇ ਹੈਂਡਲ ਕਰ ਰਹੇ ਆ। ਇਹੋ ਜਿਹੀਆਂ ਮਾਣ ਸ਼ਖਸੀਅਤਾਂ ਦਾ ਧੰਨਵਾਦ ਕਰਨਾ ਬਣਦਾ ਹੈ, ਕਿਉਂਕਿ ਇੱਕ ਜ਼ਿੰਮੇਵਾਰੀ ਜਿਹੜੀ ਹੁੰਦੀ ਹੈ ਇੱਕ ਅਫਸਰ ਦੀ, ਜਦੋਂ ਬਖੂਬੀ ਨਿਭਾਵੇ ਤੇ ਸਵਾਦ ਹੀ ਕੁਝ ਵੱਖਰਾ ਹੁੰਦਾ ਹੈ।
ਖਣਮੁਖ ਭਾਰਤੀ ਜੀ, ਪੱਤੋ ਹੀਰਾ ਸਿੰਘ ਤੋਂ।
ਕਾਕਾ ਬਰਾੜ ਜੀ, ਵਿੱਕੀ ਮਗਰਾ ਜੀ, ਜਰਨੈਲ ਆੜਤੀਆ ਜੀ, ਪ੍ਰਦੀਪ ਕੌਰ ਬਿੱਟੂ ਜੀ, ਬਹੁਤ ਬੜਾ ਧੰਨਵਾਦ ਸਤਿਕਾਰਯੋਗ ਸ਼ਖਸੀਅਤਾਂ ਦਾ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਰਨੈਲ ਸਿੰਘ ਜੀ ਆੜਤੀਆ, ਪ੍ਰਦੀਪ ਕੁਮਾਰ ਬਿੱਟੂ ਜੀ, ਵਿੱਕੀ ਮੰਗਲਾ ਜੀ, ਗੁਰਪ੍ਰੀਤ ਕਾਕਾ ਬਰਾੜ ਜੀ ਤੇ ਖਣਮੁਖ ਭਾਰਤੀ ਜੀ। ਜੈ ਗੱਦਵਾ ਧੰਨਵਾਦ ਕਰਦੇ ਹਾਂ ਬਈ ਸਾਰੇ ਵੀਰਾਂ ਦਾ। ਬਾਈ ਜੀ, ਮੈਚ ਸ਼ੁਰੂ ਕਰੀਏ ਆਪਾਂ ਜਲਦੀ। ਮੈਚ ਕਹਿੰਦੇ ਟਾਰਗੇਟ। ਬਹੁਤ ਬਹੁਤ ਵਿੱਕੀ ਮੰਗਲਾ, ਗੁਰਪ੍ਰੀਤ ਕਾਕਾ ਬਰਾੜ, ਸਾਰੇ ਵੀਰਾਂ ਦਾ ਧੰਨਵਾਦ। ਭਾਊ ਆ ਗਿਆ ਕਹਿੰਦੇ ਕਾਰਲ ਦੀ ਧਰਤੀ ਦਾ।
ਆ ਗਿਆ, ਸਵਾਦ ਵੱਜਾ ਹੋਇਆ। ਸਾਡਾ ਮਾਣ ਹੈ ਸਾਡੇ ਪਿੰਡਾਂ ਦਾ, ਬਹੁਤ ਬੜਾ ਧੰਨਵਾਦ। ਔਰ ਜਗਦੀਪ ਗਟਰਾ ਜੀ ਬੈਠੇ ਆ, ਬਹੁਤ ਬੜਾ ਧੰਨਵਾਦ। ਔਰ ਨਾਲ ਮਾਨ ਫਾਈਨੈਂਸ ਵਾਲੇ ਸਾਡੇ ਸਤਿਕਾਰਯੋਗ ਹੈ ਔਰ ਬਹੁਤ ਬੜਾ ਧੰਨਵਾਦ ਸਾਡੇ ਕਹਿੰਦੇ ਬੜਾ ਧੰਨਵਾਦ ਵਿਸ਼ੇਸ਼ ਤੌਰ ਤੇ ਆਪਾਂ ਕਰਦੇ ਆ। ਸਾਡੇ ਸਤਿਕਾਰਯੋਗ ਬਰਾੜ ਸਾਹਿਬ ਅੱਜ ਦੇ ਵੱਡੇ ਕੱਪ ਤੇ ਚੱਲ ਕੇ ਆਏ ਆ। ਅਭੀ ਅਮਰ ਤੋਂ ਮੈਚ ਦੀ ਗੱਲ ਕਰੀ ਕਿ ਮਾਨਸੇ ਵੀ ਯਾਦ ਹੋਣਾ ਹੈ। ਅੱਜ ਦਾ ਮੇਲਾ ਵੀ ਕਹਿੰਦੇ ਵੱਡਾ ਔਰ ਖਣਮੁਖ ਭਾਰਤੀ ਜੀ ਬੈਠੇ ਆ, ਜਗਦੀਪ ਗਟਰਾ ਜੀ, ਮਾਨਯੋਗ ਸਾਡੇ ਜਰਨੈਲ ਸਿੰਘ ਆੜਤੀਆ, ਪ੍ਰਦੀਪ ਕੌਰ ਬਿੱਟੂ ਜੀ, ਵਿੱਕੀ ਭਰਾ ਸਾਡਾ ਮਗਰਾ ਜੀ।
ਭਾਈ ਨੂੰ ਪਤਾ ਹੋਣਾ ਚਾਹੀਦਾ ਹੈ ਵੀ ਆਪਾਂ ਲਾਈਨ ਦੇ ਜਮਾਂ ਨਾਲ ਲੱਗ ਜਾਂਦੇ ਵੀ ਹਾਂ, ਕਿਉਂਕਿ ਆਪਣੇ ਕਹਿਣ ਲਈ ਬੜੀ ਛੋਟੀ ਜਿਹੀ ਗੱਲ ਹੋਊ, ਪਰ ਆਸਟ੍ਰੇਲੀਆ ਜਗਦੀਪ ਸਿੰਘ, ਲਖਵੀਰ ਕੈਨੇਡਾ, ਨਿਸ਼ਾਨ ਬਹਿਰੀਨ, ਸੀਪਾ ਬਹਿਰੀਨ, ਰੇਸ਼ਮ ਸਿੰਘ ਜੀ ਮਾਨ ਫਾਈਨੈਂਸ ਵਾਲੇ, ਖਣਮੁਖ ਭਾਰਤੀ ਜੀ, ਪੋਨੀ ਪੱਤੋ।
ਪ੍ਰੀਤ ਗੋਇਲ, ਸਾਗਰ ਕਾਲੜਾ, ਹਰਮਨ ਇੰਗਲੈਂਡ, ਜਸਵਿੰਦਰ ਕੈਨੇਡਾ, ਪੱਤੋ ਲਾਪਰੀ ਮੀਨੀਆਂ, ਜਗਸੀਰ ਰਣਸੀਤ, ਰੌਕੀ ਢਾਲੀਵਾਲ, ਕਰਨ ਗੋਇਲ, ਸੇਵਕ ਘੋਲੀਆ, ਦਿਲਬਾਗ ਸੈਦੋਕੇ।
ਸਾਹਮਣੇ ਪਹਿਲਾ ਓਵਰ ਪਾਉਣ ਦੇ ਲਈ ਮੁੰਡਾ ਨੂਰਪੁਰ ਚੱਠੇ ਦੇ ਟੂਰਨਾਮੈਂਟ ਦਾ ਕਹਿੰਦੇ ਮੋਟਰਸਾਈਕਲ ਦਾ ਜੇਤੂ ਹੈ। ਇਹ ਹੈ ਕਹਿੰਦੇ ਚੱਠੇ ਵਾਲੇ ਪਿੰਡ ਦਾ, ਅੱਜ ਖੇਡਦਾ ਚਿੜਕ ਦੇ ਲਈ ਤੇ ਦੂਜੇ ਸਾਹਮਣੇ ਕਲਕੱਤੇ ਇਹ ਸਾਲ ਮਹਿੰਗਾ ਰਿਹਾ। ਸਾਹਮਣੇ ਇਹ ਬਾਪਰੇ ਦੀ ਧਰਤੀ ਦਾ ਖੇਡ ਦੇ ਮੈਦਾਨ ਦੇ ਵਿੱਚ ਅੱਜ ਢੋਲੇ ਦੀ ਟੀਮ ਲਈ ਆਇਆ ਹੋਇਆ ਹੈ। ਮੈਚ ਦੋਨਾਂ ਟੀਮਾਂ ਦਾ ਚੋਟੀ ਦਾ ਉਹ ਪੈਂਦੀ ਬਾਲ। ਔਰ ਸਾਹਮਣੇ ਸਾਹਮਣੇ ਬੱਲੇ ਬੱਲੇ ਨੰਬਰਦਾਰ ਸਾਹਿਬ ਔਰ ਸਾਰੀ ਸੰਗਤ, ਪੱਤਰਕਾਰ ਸਾਹਿਬ, ਕੱਲਾ ਕੱਲੇ ਅੱਖ ਦੇ ਵਿੱਚ ਕੈਮਰੇ 'ਚ ਕਹਿੰਦੇ ਪੋਚ ਕਰ ਰਿਹਾ ਹੈ, ਕਹਿੰਦਾ ਹੋਣੀ ਹੈ। ਲੈ ਵੀ ਸਾਹਮਣੇ।
ਦੇਖੋ, ਅੱਜ ਦਾ ਜਿਹੜਾ ਟੂਰਨਾਮੈਂਟ ਹੈ, ਏਕਨੂਰ ਸਪੋਰਟਸ ਕਲੱਬ ਵੱਲੋਂ ਕਰਾਇਆ ਜਾ ਰਿਹਾ ਹੈ। ਲੇਕਿਨ ਸਾਰੇ ਕਲੱਬ ਦੇ ਮੈਂਬਰ ਸਾਹਿਬਾਨਾਂ ਤੋਂ, ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਜਿਹੜਾ ਟੂਰਨਾਮੈਂਟ ਕਰਾਇਆ ਜਾ ਰਿਹਾ ਹੈ, ਨੌਜਵਾਨਾਂ ਵੱਲੋਂ ਉਹਨਾਂ ਨੂੰ ਬਹੁਤ ਬਹੁਤ ਵਧਾਈ, ਕਿਉਂਕਿ ਨੌਜਵਾਨ ਜਿਹੜੀ ਨਵੀਂ ਪੀੜ੍ਹੀ ਹੈ, ਨਵੀਂ ਜਨਰੇਸ਼ਨ ਹੈ, ਉਹਨੂੰ ਚੰਗੇ ਪਾਸੇ, ਖੇਡਾਂ ਵਾਲੇ ਪਾਸੇ ਲਾਉਣ ਲਈ ਜਿਹੜੀਆਂ ਇਹ ਕਲੱਬਾਂ ਕੰਮ ਕਰਦੀਆਂ, ਨੌਜਵਾਨ ਇਹ ਕੰਮ ਕਰਦੇ ਆ, ਉਹ ਬੜੇ ਵਧਾਈ ਦੇ ਪਾਤਰ ਆ, ਕਿਉਂਕਿ ਨੌਜਵਾਨੀ ਜਿਹੜੀ ਮਾੜੇ ਰਸਤੇ ਜਾ ਰਹੀ ਹੈ, ਕਿਉਂਕਿ ਨੌਜਵਾਨਾਂ ਨੂੰ ਉਸ ਪਾਸੋਂ ਬਚਾਇਆ ਜਾਵੇ। ਸੋ ਇਸ ਲਈ ਮੈਂ ਦੁਬਾਰਾ ਫੇਰ ਸਾਰੀ ਜਿਹੜੀ ਏਕਨੂਰ ਕਲੱਬ ਦੇ ਮੈਂਬਰ ਸਾਹਿਬਾਨ ਹੈ, ਪ੍ਰਧਾਨ ਸਾਹਿਬਾਨ, ਸਮੂਹ ਨਗਰ ਨਿਵਾਸੀਆਂ ਨੂੰ ਫੇਰ ਵਧਾਈ ਦੇਣਾ ਚਾਹੁੰਦਾ। ਔਰ ਜਿਹੜੀਆਂ ਦੂਰ ਦੂਰ ਤੋਂ ਟੀਮਾਂ ਖੇਡਣ ਆ ਰਹੀਆਂ ਨਿਹਾਲ ਸਿੰਘ ਵਾਲੇ ਦੇ ਵਿੱਚ, ਉਹਨਾਂ ਸਾਰੇ ਖਿਡਾਰੀਆਂ ਨੂੰ ਇੱਥੇ ਪਹੁੰਚਣ ਤੇ ਬੜੀ ਉਹਨਾਂ ਨੂੰ ਜੀ ਆਇਆਂ ਕਹਿੰਦਾ, ਔਰ ਜੋ ਵੀ ਉਹਨਾਂ ਚੋਂ ਜਿੱਤ ਜਾਊਗਾ, ਉਹਨਾਂ ਨੂੰ ਮੈਂ ਐਡਵਾਂਸ ਦੇ ਵਿੱਚ ਵਧਾਈ ਦਿੰਦਾ ਔਰ ਕਲੱਬ ਦੇ ਸਾਰੇ ਜਿੰਨੇ ਵੀ ਮੈਂਬਰ ਆ, ਉਹਨਾਂ ਦਾ ਧੰਨਵਾਦ ਕਰਦਾ ਵੀ ਇਸੇ ਤਰ੍ਹਾਂ ਹਰ ਸਾਲ ਟੂਰਨਾਮੈਂਟ ਕਰਾਉਂਦੇ ਰਹਿਣ ਔਰ ਜਿਹੜੀ ਨਿਹਾਲ ਸਿੰਘ ਵਾਲੇ ਦੇ ਗਰਾਊਂਡਾਂ ਦੇ ਵਿੱਚ ਇਸ ਤਰ੍ਹਾਂ ਦੀ ਰੌਣਕਾਂ, ਖੇਡ ਮੇਲੇ ਹੁੰਦੇ ਰਹਿਣ। ਧੰਨਵਾਦ।
ਮੈਂ ਸਭ ਤੋਂ ਪਹਿਲਾਂ ਤਾਂ ਏਕਨੂਰ ਸਪੋਰਟਸ ਕਲੱਬ ਵੱਲੋਂ, ਜੋ ਕਿ ਨਿਹਾਲ ਸਿੰਘ ਵਾਲੇ ਦੇ ਨੌਜਵਾਨਾਂ ਨੇ ਕ੍ਰਿਕਟ ਦਾ ਟੂਰਨਾਮੈਂਟ ਕਰਾਇਆ, ਇਹਦੇ ਲਈ ਮੈਂ ਪਹਿਲਾਂ ਤਾਂ ਸਾਰੀ ਹੀ ਇਹਨਾਂ ਦੀ ਟੀਮ ਨੂੰ ਵਧਾਈ ਦਿੰਦਾ ਤੇ ਇਸ ਤਰ੍ਹਾਂ ਦੇ ਉਪਰਾਲੇ ਹੋਣੇ ਵੀ ਚਾਹੀਦੇ, ਕਿਉਂਕਿ ਪੰਜਾਬ ਇੱਕ ਇਹੋ ਜਿਹੀ ਸਟੇਟ ਆ ਜਿਸ ਦੇ ਵਿੱਚ ਕਬੱਡੀ ਟੂਰਨਾਮੈਂਟ ਜਾਂ ਕ੍ਰਿਕਟ ਦੇ ਟੂਰਨਾਮੈਂਟ, ਵਾਲੀਬਾਲ, ਫੁੱਟਬਾਲ, ਕਿਉਂਕਿ ਇੱਕ ਖੇਡ ਦੇ ਨਾਂ ਨਾਲ ਹੀ ਜਾਣਿਆ ਜਾਂਦਾ ਪੰਜਾਬ। ਉਸ ਲਈ ਮੈਂ ਇਸ ਸਾਰੀ ਹੀ ਕਮੇਟੀ ਦੇ ਪ੍ਰਧਾਨ, ਜਿੰਨੇ ਵੀ ਮੈਂਬਰ, ਉਹਨਾਂ ਨੂੰ ਵਧਾਈ ਦਿੰਦਾ। ਤੇ ਮੈਂ ਦੇਖ ਰਿਹਾ ਵੀ ਬੜਾ ਸਵੇਰ ਤੋਂ ਲੈ ਕੇ ਬੜੀਆਂ ਟੀਮਾਂ ਬਹੁਤ ਦੂਰ ਦੂਰ ਤੋਂ ਆਈਆਂ ਵੀ ਹੈ ਤੇ ਬੜਾ ਉਤਸ਼ਾਹ ਨਾਲ ਨੌਜਵਾਨ ਖੇਡ ਰਹੇ ਆ ਤੇ ਸਾਡੀ ਸਾਰੀ ਉਹ ਤਕਰੀਬਨ ਟੀਮ ਸ਼੍ਰੋਮਣੀ ਅਕਾਲੀ ਦਲ ਦੀ ਇੱਥੇ ਸਾਰੀ ਪਹੁੰਚੀ ਹੈ।
ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਦੇ ਟੂਰਨਾਮੈਂਟ ਹੋਣੇ ਚਾਹੀਦੇ ਨੇ?
ਹਾਂ, ਬਿਲਕੁਲ ਜੀ, ਮੈਂ ਤਾਂ ਉਹ ਪਹਿਲਾਂ ਹੀ ਇਹ ਗੱਲ ਕਹੀ ਹੈ ਵੀ ਪੰਜਾਬ ਤਾਂ ਇੱਕ ਜਾਣੇ ਖੇਡਾਂ ਦੇ ਨਾਲ ਨਾਲ ਜਾਂਦਾ। ਖੇਡਾਂ ਹੋਇਆ, ਭੰਗੜਾ ਹੋਇਆ, ਗਿੱਧਾ ਹੋਇਆ, ਇਹ ਇੱਕ ਸਾਡਾ ਇੱਕ ਕਲਚਰ ਆ ਪੰਜਾਬ ਦਾ।
ਹਾਂਜੀ ਕਮਲ ਜੀ, ਅੱਜ ਨਿਹਾਲ ਸਿੰਘ ਵਾਲਾ ਦੇ ਵੈਲਫੇਅਰ ਸਟੇਡੀਅਮ ਦੇ ਵਿੱਚ ਪਹਿਲਾ ਸ਼ਾਨਦਾਰ ਕ੍ਰਿਕਟ ਦਾ ਟੂਰਨਾਮੈਂਟ ਹੋਣ ਜਾ ਰਿਹਾ, ਕਿਸ ਤਰ੍ਹਾਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਚੰਗੀ ਗੱਲ ਹੈ ਜੀ, ਨੌਜਵਾਨਾਂ ਨੂੰ ਸਿੱਧੇ ਰਸਤੇ ਤੋਰਨਾ ਤੇ ਜਵਾਨੀ ਨੂੰ ਸਹੀ ਰਾਹ ਦਿਖਾਉਣਾ, ਇਹ ਵੀ ਬਹੁਤ ਵੱਡਾ ਚੰਗਾ ਉਪਰਾਲਾ ਹੈ। ਤੇ ਜੇ ਜਵਾਨੀ ਆਪਦੇ ਜਵਾਨੀ ਦੇ ਸਹੀ ਅਰਥ ਸਮਝ ਲਵੇ ਤੇ ਦਰਿਆਵਾਂ ਦੇ ਵਹਿਣ ਮੋੜਨ ਦੇ ਸਮਰੱਥ। ਆਹ ਵੀ ਇੱਕ ਤਰੀਕਾ ਜਿਹੜਾ ਜਵਾਨੀ ਨੂੰ ਸਾਂਭਿਆ ਜਾ ਸਕਦਾ ਸਿੱਧੇ ਰਸਤੇ ਲਾ ਕੇ। ਖੇਡਣਗੇ ਖਿਡਾਰੀ ਤਾਂ ਦਿਮਾਗ, ਸਿਹਤ, ਜੇ ਸਰੀਰ ਦੇ ਤੰਦਰੁਸਤੀ ਦੇ ਨਾਲ ਨਾਲ ਦਿਮਾਗ ਤੰਦਰੁਸਤ ਹੋਣਾ ਬਹੁਤ ਜ਼ਰੂਰੀ ਹੈ। ਤੇ ਇਹਦੇ ਨਾਲ ਸਰੀਰਕ ਤੰਦਰੁਸਤੀ ਵੀ ਆ, ਦਿਮਾਗੀ ਤੰਦਰੁਸਤੀ ਵੀ ਹੈ। ਤੇ ਦੋਨੇ ਤਰ੍ਹਾਂ ਦੀ ਖੁਰਾਕ ਚਾਹੀਦੀ ਹੈ, ਸਰੀਰਕ ਖੁਰਾਕ ਵੀ ਖਾਣੀ ਚਾਹੀਦੀ ਹੈ ਤੇ ਜਿਹੜੀ ਰੂਹ ਨੂੰ ਖੁਰਾਕ ਦੇਣੀ ਆ, ਦਿਮਾਗ ਨੂੰ ਕਿਹੋ ਜਿਹੀ ਚੀਜ਼ ਦੇਣੀ ਹੈ, ਕਿਹੋ ਜਿਹੀ ਫੀਡ ਦੇਣੀ ਆ ਆਪਾਂ, ਉਹ ਵੀ ਜ਼ਰੂਰੀ ਹੈ। ਤੇ ਦਿਮਾਗ ਨੂੰ ਵੀ ਚੰਗੀ ਫੀਡ, ਚੰਗੇ ਲੋਕਾਂ ਦੀ ਸੰਗਤ, ਚੰਗੀਆਂ ਥਾਵਾਂ ਤੇ ਬਹਿਣਾ ਉੱਠਣਾ, ਚੰਗੇ ਲੋਕਾਂ ਨੂੰ ਮਿਲਣਾ, ਭਲੇ ਲੋਕਾਂ ਦੀ ਸੰਗਤ ਕਰਨੀ, ਤੇ ਇਹ ਰੂਹ ਦੀ ਤੇ ਦਿਮਾਗ ਦੀ ਖੁਰਾਕ, ਸਰੀਰ ਦੀ ਖੁਰਾਕ ਇਹ ਹੈ। ਤੇ ਤੰਦਰੁਸਤੀ ਜ਼ਰੂਰੀ ਹੈ। ਤੇ ਜਿਵੇਂ ਆ ਅਜੋਕੇ ਸਮੇਂ ਦੇ ਵਿੱਚ ਇਸ ਦੀ ਬਹੁਤ ਲੋੜ ਆ, ਕਿਉਂਕਿ ਫਿਰ ਉਲਾਂਭਾ ਮੁੱਕ ਜੂਗਾ ਜਦੋਂ ਬੱਚਿਆਂ ਨੂੰ ਇਸ ਕਿਸਮ ਦਾ ਨਸ਼ਾ ਲੱਗ ਜੂ, ਖੇਡਾਂ ਦਾ ਨਸ਼ਾ ਲੱਗ ਜੂ, ਚੇਟਕ ਲੱਗ ਜੂ। ਔਰ ਆਹ ਤਾਂ ਸੱਚਮੁੱਚ ਜਿਹੜੀ ਆਹ ਖੇਡ ਆ, ਇਹਦਾ ਤਾਂ ਇੱਕ ਸੱਚਮੁੱਚ ਹੀ ਨਸ਼ਾ ਹੈ। ਇਹ ਤਾਂ ਤਿੱਖੜ ਦੁਪਹਿਰੇ 2-2 ਵਜੇ ਅਸੀਂ ਆਪ ਜੂਨ ਦੇ ਮਹੀਨੇ 'ਚ, ਜੁਲਾਈ ਦੇ ਮਹੀਨੇ 'ਚ ਦੁਪਹਿਰੇ 2-2 ਵਜੇ ਮੈਚ ਖੇਡਦੇ ਰਹੇ ਹਾਂ ਧੁੱਪੇ। ਇਸ ਨਸ਼ੇ ਵਾਲੇ ਪਾਸੇ ਨੂੰ ਨੌਜਵਾਨਾਂ ਨੂੰ ਤੋਰਨਾ ਚਾਹੀਦਾ ਕਿ ਖੇਡਾਂ ਦਾ ਨਸ਼ਾ ਲੱਗੇ, ਹੋਰ ਨਸ਼ਿਆਂ ਤੋਂ ਬਚ ਜਾਣਗੇ। ਵਾਹਿਗੁਰੂ ਮਿਹਰ ਕਰੇ ਸਾਡੇ ਪੰਜਾਬ ਤੇ, ਪੰਜਾਬ ਦੀ ਧਰਤੀ ਤੇ, ਨੌਜਵਾਨਾਂ ਨੂੰ ਉਹਨਾਂ ਦੇ ਸਹੀ ਅਰਥ ਸਮਝ ਆਉਣ।
ਕਿ ਦੁਪਹਿਰ ਨੂੰ ਤੁਸੀਂ ਵੀ ਖੇਡਦੇ ਰਹੇ ਹੋ, ਜਿਹੜਾ ਕਮੈਂਟੇਟਰਾਂ ਵੱਲੋਂ ਵੀ ਵਾਰ-ਵਾਰ ਅਨਾਉਂਸ ਕੀਤਾ ਜਾ ਰਿਹਾ ਕਿ ਜਿੰਨੇ ਵੀ ਇੱਥੇ ਮੁੱਖ ਮਹਿਮਾਨ ਪਹੁੰਚੇ ਨੇ ਉਹਨਾਂ ਦੇ ਵੀ ਇੱਕ ਮੈਚ ਕਰਵਾਇਆ ਜਾਵੇ।
ਖੇਡਾਂਗੇ, ਸਾਰਿਆਂ ਦਾ ਬੜਾ ਪਿਆਰ ਆ ਸਾਡਾ, ਸਾਡੇ ਭਰਾ ਸਾਰੇ ਅਸੀਂ, ਚਲੋ ਆਪਾਂ ਸਾਰੇ ਖੇਡਾਂਗੇ, ਆਓ ਚੱਲੀਏ ਤੇ ਲਾਵਾਂਗੇ ਮੈਚ ਅਸੀਂ ਸਾਰੇ, ਕਿਉਂਕਿ ਮੈਂ ਦੱਸਿਆ ਇਹ ਵੀ ਇੱਕ ਬਹੁਤ ਵਧੀਆ ਨਸ਼ਾ ਹੈ ਖੇਡਾਂ ਦਾ। ਤਾਂ ਮੈਂ ਕਹਿੰਦਾ ਵੀ ਦਿਲ ਕਰਦਾ ਜਦੋਂ ਗਰਾਊਂਡ 'ਚ ਹੁੰਦੇ ਹੋ, ਜੀ ਕਰਦਾ, ਬਹੁਤ ਟੂਰਨਾਮੈਂਟ ਤੇ ਜਾਂਦੇ ਆ, ਆਪ ਹੀ ਕਹਿ ਦਿੰਦਾ ਬਾਈ ਯਾਰ ਦੋ ਚਾਰ ਬਾਲਾਂ ਖਿਡਾਈ ਦਿਓ ਯਾਰ, ਚਿਰ ਹੋ ਗਿਆ ਖੇਡਾਂ ਤਾਂ ਪਤਾ ਨਹੀਂ 15-20 ਸਾਲ ਹੋ ਗਏ। ਤੇ ਜ਼ਰੂਰ ਖੇਡਾਂਗੇ, ਇਹਦੇ ਨਾਲ ਹੀ ਪਿਆਰ ਵੱਧਦਾ ਹੈ। ਆਪਾਂ ਦੇਖਦੇ ਹਾਂ ਪਾਰਲੀਮੈਂਟ ਦੇ ਵਿੱਚ ਵੀ ਦੇਖਿਆ, ਭਾਜਪਾ ਤੇ ਕਾਂਗਰਸ ਦੇ ਸੰਸਦ ਮੈਂਬਰਾਂ ਨੇ ਮੈਚ ਲਾਇਆ। ਪਿਛਲੀ ਵਾਰ ਕਾਂਗਰਸ ਦੀ ਸਰਕਾਰ ਵੇਲੇ ਤੇ ਕਾਂਗਰਸ ਤੇ ਅਕਾਲੀ ਦਲ ਦਾ ਮੈਚ ਲੱਗਿਆ। ਲਓ ਆਵਾਜ਼ਾਂ ਵੱਜ ਗਈਆਂ, ਚੱਲਦੇ ਹਾਂ। ਠੀਕ।
ਇੱਥੇ ਰੱਖ ਮੱਥਾ ਮੱਥਾ ਲੁਧਿਆਣੇ ਹਰ ਪ੍ਰਾਈਵੇਟ ਆ ਰਿਹਾ, ਪਟਾਕੇ ਪੈਂਦੇ, ਭੰਗੜੇ ਪੈਂਦੇ, ਬਾਲ ਫੇਰ।
11, 12, 13 ਤੇ 14 ਤਖਤੂਪੁਰੇ
ਪਾਣੀ ਵਾਲੇ ਜਿੰਨੇ ਵੀ 1 ਮਿੰਟ ਤੋਂ ਪਹਿਲਾਂ ਮੇਰੇ ਕੋਲ ਆ ਜਾਣ, ਪਾਣੀ ਵਾਲੇ ਜਿੰਨੇ ਵੀ ਆ 1 ਮਿੰਟ ਤੋਂ ਪਹਿਲਾਂ ਮੇਰੇ ਕੋਲ ਆ ਜਾਣ। ਹਰਮਨ ਸਾਡਾ ਵੀਰ ਆ, ਕਹਿੰਦੇ ਯੂਕੇ
ਵਾਲੀ ਟੀਮ ਦਾ ਵੀ ਹੈਪੀ ਬਹੁਤ ਬਹੁਤ ਮੁਬਾਰਕਬਾਦ ਹੈ, ਬਹੁਤ ਸੋਹਣਾ।
ਉਹ ਕਮੇਟੀ ਵੀ ਆਈ ਹੋਈ ਆ, ਬਹੁਤ ਵੱਡਾ ਕੱਪ ਕਰਾਉਂਦੇ ਭਰਾ ਸਾਡੇ ਹਰ ਖਰਮੋ ਭਾਰਤੀ ਜੀ ਪਏ ਹੋਏ ਆ। ਰਵੀ ਅਮਰ ਦਾ ਤੇਰਾ ਮਾਣ ਕਰਦੀ।
ਕਪਲ ਮੋਬਾਈਲਾਂ ਵਾਲੇ ਵੀਰ ਵੱਲੋਂ ਪਿੰਡ ਵਾਲੇ ਬੈਸਟ ਬੈਟਸਮੈਨ ਤੇ ਬਾਲਰ ਲਈ ਮੋਬਾਈਲ ਫੋਨ ਦਿੱਤੇ ਜਾਣਗੇ। ਬਹੁਤ ਬਹੁਤ ਧੰਨਵਾਦ।
ਹਾਂ, ਹੈੱਡਫੋਨ ਵਾਲਾ ਕਿੱਥੇ ਪੁੱਜੀ?
ਇਸ ਤੋਂ ਬਾਅਦ ਧੌਲੇ ਵਾਲੇ ਵੀ ਆ ਗਏ ਆ ਬਾਈ। ਲੈ ਵੀ ਬਹੁਤ ਬਹੁਤ ਮੁਬਾਰਕਬਾਦ ਹੈ, ਸਾਹਨੇਵਾਲ ਦੀ ਟੀਮ ਫਸਟ ਰਹੀ ਅੱਜ ਇਸ ਖੇਡ ਮੇਲੇ ਦੀ। ਬਹੁਤ ਸੋਹਣਾ ਖੇਡੇ ਆ ਮੁੰਡੇ, ਤਾੜੀਆਂ ਲਾ ਦਿਓ ਜੀ। ਆਓ ਜੀ ਧੌਲੇ ਦੀ ਟੀਮ ਦੂਜਾ ਇਨਾਮ ਚੱਕ। ਆ ਜਾ, ਆ ਜਾ ਲੈਮਨ, ਲੈਮਨ ਯਾਰ ਉਧਰ ਹੋਊਗਾ ਮੇਰੇ ਖਿਆਲ ਚ। ਲੈਮਨ ਆ ਜੀ ਭੱਜ ਕੇ, ਨਾਲ ਕਾਸਗੋਲਡ ਬਠਿੰਡਾ, ਉਹ ਵੀ ਸਾਡਾ ਵੀਰ ਆ ਜਾਵੇ।
ਧੰਨਵਾਦ।
ਬਹੁਤ ਬਹੁਤ ਧੰਨਵਾਦ ਸਾਡੇ ਮਾਨ ਫਾਈਨੈਂਸ ਵਾਲੇ ਵੀਰਾਂ ਦਾ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਰੇਸ਼ਮ ਸਿੰਘ ਜੀ ਮਾਨ ਹੈ, ਉਹਨਾਂ ਦਾ ਸੁਪੁੱਤਰ ਗੈਰੀ ਮਾਨ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬਾਈ ਰਜਤ ਮਿੱਤਲ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਈ ਪਲਾਈ ਬੋਰਡ ਵਾਲੇ, ਬਿਲਕੁਲ, ਕਿਉਂਕਿ ਨਾ ਮਨੀ ਮੈਂ ਅਕਸਰ ਹੀ।
ਲੱਗੇਗਾ ਪਰ ਤੁਹਾਡੀ ਕਿਤੇ ਸ਼ੋਭਾ ਵਧਾਉਂਦੇ ਆ। ਵੱਡਾ ਧੰਨਵਾਦ, ਸਾਰਿਆਂ ਦੇ ਏਦਾਂ ਮਾਣ ਹੋਣਾ ਚਾਹੀਦਾ। ਖੰਨੋ ਭਾਰਤੀ ਨਾਲ ਸਾਡੇ ਕਮਲਜੀਤ ਸਿੰਘ ਜੀ ਬਰਾੜ, ਮਾਨਯੋਗ ਸ਼ਖਸੀਅਤ ਹੈ ਔਰ ਸਾਡੀ ਸਾਰੀ ਪ੍ਰਬੰਧਕ ਕਮੇਟੀ ਸਦਾ ਮੋਢਾ ਮੋਢਾ ਜੋੜ ਕੇ ਖੜਦੀ ਹੈ। ਭਰਾ ਭਰਾਵਾਂ ਦੀਆਂ ਬਾਹਾਂ ਹੁੰਦੇ ਹੈ।
ਹਰਮਨ ਯੂਐਸਏ, ਮਣੀ ਮਣੀ।
ਹਾਂਜੀ ਬਾਈ।
ਹਰਮਨ ਯੂਐਸਏ।
ਹਰਮਨ USA ਸਾਡਾ ਵੀਰ, ਨਾਲ ਹਰਮਨ ਲੰਡਨ।
ਗੱਗੂ ਕਿੱਥੇ ਆ ਗੱਗੂ?
ਔਰ ਨਾਲ ਭਰਾ ਸਾਡਾ ਕਹਿੰਦੇ ਵਿਸ਼ੇਸ਼ ਤੌਰ ਤੇ ਬੜਾ ਧੰਨਵਾਦ ਕਰਦੇ ਆਪਾਂ ਸਾਡਾ ਭਰਾ।
ਸਾਰੋ ਜੀ ਕਪਲ ਵਾਲੀਆਂ ਦੋਨੋਂ ਟਰਾਫੀਆਂ ਚੱਕ ਲਿਓ ਬਾਈ। ਬੈਸਟ ਬੈਟਸਮੈਨ ਆ ਜਾਓ ਬਾਈ, ਸੁੱਖੀ ਧੌਲਾ ਤੇ ਗੁਰੀ ਕੱਕੋ ਬੈਸਟ ਬੈਟਸਮੈਨ ਆ ਜਾਈ। ਬੈਸਟ ਬਾਲਰ ਨਵੀ ਸਾਹਨੇਵਾਲ ਤੇ ਗੱਗੂ ਗਿੱਲ ਤੇ ਕਾਕਾ ਰਾਮਪੁਰ ਆ ਜਾਣ।